ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 10 ਮੱਝਾਂ, ਇੱਕ ਗਾਂ ਤੇ 4-5 ਬੱਕਰੀਆਂ ਤੁਹਾਨੂੰ ਦਿਖਾਉਣੀਆਂ ਵਾ। ਵੀਡੀਓ ਐਂਡ ਤੱਕ ਪੂਰੀ ਵੇਖਿਓ। ਅੱਜ ਵੱਡੇ ਛੋਟੇ ਭਾਅ ਤੁਹਾਨੂੰ ਸਾਰੇ ਵਿਖਾਉਣੇ ਆ, ਕਾਫੀ ਵੈਰਾਈਟੀ ਦੇ ਜਾਨਵਰ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਇੱਥੇ ਆ ਕੇ ਆਪਣੀ ਚਵਾਈ ਕਰਕੇ, ਦੋ ਦੋ ਡੰਗ ਤਸੱਲੀ ਕਰਕੇ ਤੇ ਫਿਰ ਆਪਣਾ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਫਿਰ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ।
9056827752।
ਠੀਕ ਆ। ਅੱਜ ਤਾਂ ਚੰਗੀ ਮੰਡੀ ਲਾਈ ਜੇ ਤੇ।
ਲਿਆ ਸੀ ਮਾਲ।
ਮਾਲ ਅੱਜ ਕਾਫੀ ਜਾਨਵਰਾਂ ਦੇ ਤੇ ਮੇਰੇ ਹਿਸਾਬ ਨਾਲ 15-16 ਹੀ ਹੋ ਜਾਣੇ ਸਾਰੇ।
ਹਾਂਜੀ ਹਾਂਜੀ।
ਬੱਕਰੀਆਂ ਦਾ ਵੀ ਕੰਮ ਸ਼ੁਰੂ ਕਰਤਾ ਨਾਲ?
ਬੱਕਰੇ ਕੇ ਸੱਜਣ ਦੇ ਆਏ ਆ ਵਿਕਣੇ, ਰਿਸ਼ਤੇਦਾਰਾਂ ਕੋ ਆਏ ਆ।
ਹਾਂਜੀ। ਅੱਛਾ।
ਅਸੀਂ ਸ਼ੁਰੂ ਕੀ ਕਰਨਾ, ਸਾਡੇ ਕੋਲ ਮਈਆਂ ਮਾਸਾ ਵੀ ਆਣ।
ਇਹ ਕਿਹਾ ਖਰੇ ਨਾਲ ਬੱਕਰੀਆਂ ਦਾ ਕੰਮ ਸ਼ੁਰੂ ਕਰ ਲਿਆ ਹੁਣ।
ਨਹੀਂ ਨਹੀਂ, ਉਹ ਰਿਸ਼ਤੇਦਾਰਾਂ ਦੇ ਆਏ ਆ, ਬੜੇ ਚੰਗੇ ਆ ਜਾਨਵਰ, ਉਹ ਵੀ ਵਿਖਾਉਂਦੇ ਆ।
ਉਹ ਵੀ ਦਿਖਾਵਾਂਗੇ ਐਂਡ ਤੇ, ਹਨਾ?
ਹਾਂਜੀ ਹਾਂਜੀ।
ਠੀਕ ਆ। ਚਲੋ ਪਹਿਲਾਂ ਵੱਡੀ ਮੱਝ ਤੋਂ ਸ਼ੁਰੂ ਕਰਨੀ ਆ। ਲਾਗੇ ਵੀ ਜਿਹੜੀ ਮੱਝ ਖਲੋਤੀ ਉਹਦਾ ਵੀ ਕੱਦ ਕਾਠ ਚੰਗਾ ਵਾ ਤੇ ਉਹਦੇ ਮੁਕਾਬਲੇ 'ਚ ਆਪਾਂ ਦੇਖ ਸਕਦੇ ਆ ਵੀ ਕੱਦ ਕਾਠ ਤੇ ਵਜਨ ਤੁਸੀਂ ਦੇਖ ਸਕਦੇ ਆ।
ਵੇਖੋ ਵੀਰ ਜੀ,
ਥੱਲਿਆਂ ਦੇਖ ਸਕਦੇ ਜੇ, ਅਜੇ ਗੱਭਣ ਆ, ਅਜੇ ਤਿਆਰ ਹੋਣੀ, ਇੱਕ ਹਫਤਾ ਜਿਹਨੇ ਲੈ ਜਾਣਾ।
ਅਜੇ ਹਫਤਾ ਨਹੀਂ ਸੁੰਦੀ। ਤੇ ਬਾਕੀ ਜਿਹੜਾ ਵੀਰ ਲਊ ਬਲੈਰੋ 'ਚ ਜਾਣੀ, ਹਾਥੀ 'ਚ ਨਹੀਂ ਜਾਣੀ।
ਹਾਂਜੀ ਹਾਂਜੀ। ਤੇ ਦੁੱਧ ਕਿੰਨਾ ਕੁ ਭਰੀ ਜਾਊਗੀ ਇਹ?
ਹਾਥੀ ਆ ਵੇਖੋ ਮਹੀਂ ਦਾ। ਦੁੱਧ ਵੀਰ ਜੀ ਘਰ ਵਾਲਿਆਂ ਕੋਲ ਲਾਗੋਂ ਬੰਨੇ ਮਹੀਂ ਲਈ, ਉਹਨਾਂ ਕੋਲ ਸਾਰੀਆਂ ਮਹੀਆਂ ਚੰਗੀਆਂ, ਉਹਨਾਂ 22 ਕਿਲੋ ਕਿਹਾ ਆ, 20 ਕਿਲੋ ਦੀ ਗਰੰਟੀ ਨਾਲ ਮਹੀਂ ਲੈਣੀ ਹੈ।
ਲਿਆਓ ਖੋਲੋ ਫਿਰ, ਲਿਆਓ। ਹਲੇ ਤੇ ਚਲੋ ਗੱਭਣ ਆ, ਅਜੇ ਤੇ ਭਰਨੀ ਆ ਮੱਝ।
ਥਾਣ ਥੂਣ ਵੇਖੋ ਕਿੱਡਾ ਵਿਰਲਾ, ਕਿੱਡਾ ਚੰਗਾ ਲੱਗਾ।
ਬਾਕੀ ਪੂਰੀ ਵੱਡੀ ਮੱਝ ਆ ਜਿਹੜੀ ਆ। ਮੁਕਤਾ ਵੀ ਆ ਦੇਖ ਸਕਦੇ, ਮਸਾਂ ਹੀ ਫਸਾਇਆ ਇਹਦੇ ਮੂੰਹ ਤੇ।
ਵੇਖੋ ਮੀਟਰ ਪੁੱਠਾ ਹੀ ਚੌੜਾ, ਵੇਖੋ ਕਿੱਥੇ ਕਿੱਥੇ ਲੱਗਾ ਖੁੱਡਾ ਆ ਤੇ ਲਾਗੇ ਬੰਦਾ ਨਿਗਾਹ ਜਿਹਾ ਲੱਗਦਾ ਮਹੀਂ ਏਡੀ ਦੇ।
ਆ ਦੇਖ ਸਕਦੇ ਥੱਲੇ ਇੱਕ ਵਾਰੀ। ਲੈ ਵੀਰ ਜੀ, ਚੰਗੇ ਕੱਦ ਕਾਠ ਚ ਆ ਮੱਝ ਜਿਹੜੀ, ਹਲੇ ਭਰਨੀ ਆ।
ਹਫਤਾ ਨਹੀਂ ਇਹ ਸੁੰਦੀ ਕਰਮਾਂ ਵਾਲੀ।
ਇਹ ਆ ਵੀ ਜਿਹੜੇ ਵੀਰ ਨੂੰ ਸ਼ੌਂਕ ਹੈ ਵੀ ਚੰਗੀਆਂ ਭਾਰੀਆਂ ਮੱਝਾਂ ਰੱਖਣ ਦਾ, ਡੇਅਰੀ ਵਾਲੇ ਵੀਰਾਂ ਦੇ ਮਤਲਬ ਦੀ ਮੱਝ ਆ ਜਿਨ੍ਹਾਂ ਨੇ ਦੁੱਧ ਚੋਣਾ। ਇਹੋ ਜਿਹੀ ਮੱਝ ਤੋਕੜ ਗੱਭਣ ਵੀ ਚੰਗੇ ਰੁਪਈਆਂ ਦੀ ਵਿਕ ਜਾਂਦੀ ਬਾਅਦ ਚ। ਦੋ ਮੱਝਾਂ ਵਰਗੀ ਕੱਲੀ ਆ ਤੇ ਦੁੱਧ ਵੀ ਇਹਨੇ ਦੋ ਮੱਝਾਂ ਦਾ ਕੱਲੀ ਨੇ ਦੇਈ ਜਾਣਾ ਵਾ। ਆਹ ਦੇਖ ਸਕਦੇ ਥੱਲੇ ਤੇ ਥਣ ਵੀ ਤੁਹਾਨੂੰ ਇੱਕ ਵਾਰੀ ਦਿਖਾ ਦਈਏ ਲਾਗੇ ਤੋਂ। ਮਿਲਕ ਵੇਨ ਇਹਦੀ ਦੇਖ ਸਕਦੇ, ਕਾਫੀ ਚੰਗੀ ਲੱਗੀ ਹੈ ਤੇ ਗਾੜ ਵੀ ਚੰਗੀ ਆ। ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ ਆਪਾਂ?
ਮੁੱਲ ਇਹੋ ਜਿਹੇ ਹੀਰੇ ਤੁਹਾਨੂੰ ਪਤਾ ਵਿਰਲੇ ਵਾਂਝੇ ਮਿਲਦੇ ਆ।
ਹਾਂਜੀ
ਮਹੀਂ ਤੇ ਬੜੀ ਚੰਗੀ ਆ।
ਹਾਂਜੀ
ਮਹੀਂ ਉਹ ਵੀ 5-7 ਦਿਨ ਸਾਂਭਣੀ ਪੈਣੀ ਆ।
ਹਾਂਜੀ।
ਬਾਕੀ ਚਮੜੀ ਚਮੜੀ ਦੇਖੋ ਕਿੰਨੀ ਪਤਲੀ ਆ, ਬਹੁਤ ਚੰਗੀ ਆ ਮਹੀਂ, ਯਾਨੀ ਕਹਿ ਲਈਏ ਸਿੰਗਲ ਹੱਡੀ ਦੀ ਆ, ਬਾਕੀ ਸਾਰੀ ਚੰਗੀ ਆ।
ਹਾਂਜੀ, ਭਾਰੀ ਆ ਮੱਝ ਪੂਰੀ।
ਦੇ ਦਈਏ 1.5 ਲੱਖ ਦੀ।
ਕਿੰਨੇ ਦੀ ਕਰੀਏ ਜੱਸ ਨੂੰ? ਕਰੀਏ ਜਾਇਜ਼ ਮਨ।
ਯਾਰ ਮਹੀਂ ਚੰਗੀ ਏ ਐਡੀ ਵੀਰ ਜੀ।
ਕਿੰਨੇ ਦੀ ਕਰਨੀ ਜੱਸ ਨੂੰ?
ਜੱਸ ਨੂੰ ਇੱਕ ਵੀਹ ਦੀ ਮਹੀਂ ਦੇ ਦਿੱਤੀ।
ਇੱਕ 15 ਦੀ ਦੇ ਦਈਏ।
ਯਾਰ ਬਣੀ ਮਹੀਂ ਬੜੀ ਚੰਗੀ ਆ ਵੇ। ਬਾਕੀ ਇੱਧਰ ਵੇਖ, ਇੱਧਰ ਵੇਖੋ, ਇੱਧਰ ਭਾਈ ਥੱਲੇ ਬੈਠੇ ਰਹੋ ਇਹਦੇ ਕਰਮਾਂ ਵਾਲੀ ਦੇ।
ਜਾਣ ਦੋ ਇੱਕ 15 ਦੀ। ਠੀਕ ਹੈ,
ਇਹ ਜਿਹੜੀ ਮੋਟੀ ਗੱਲ ਟੱਪਣ ਲੱਗੀ ਹੈ ਮਹੀਂ।
ਕਰ ਦਈਏ ਇੱਕ 15 ਦੀ।
ਦੇ ਦਾਂਗੇ ਜੱਸ। ਬਾਕੀ ਕੋਈ ਵੀਰ ਤਸੱਲੀ ਤੇ ਪੱਕੀ ਕਰਕੇ ਖੜੇ, ਇਹ ਥਾਂ ਦੀ ਫੁੱਲ ਗਰੰਟੀ ਹੋਊਗੀ।
ਠੀਕ ਹੈ ਠੀਕ ਹੈ
ਮਹੀਂ ਸਾਰੀ ਚੰਗੀ, ਕੋਈ ਸੇਵਾ ਵਾਲਾ ਵੀਰ ਲੈ ਕੇ 20 ਕਿਲੋ ਤੋਂ ਬਾਹਰ ਵੀ ਦੁੱਧ ਦਊਗੀ।
ਠੀਕ ਹੈ ਜੀ।
ਦੇਖੋ ਲੇਵਾ ਲੂਆ ਜਾਂ ਹਫਤਾ ਨਹੀਂ ਸੁੰਦੀ, ਥਾਂ ਤੁਹਾਨੂੰ ਕਿੱਡਾ ਚੰਗਾ ਲੱਗਾ।
ਅਜੇ ਟਾਈਮ ਇਹਨੇ ਖੜਨਾ ਹੈ। ਤੇ ਆ ਜਿਹੜੀ ਹੁਣ ਦੂਸਰੇ ਨੰਬਰ ਤੇ ਮੱਝ, ਇਹ ਵੀ ਗੱਭਣ ਹੈ, ਨੀਲੀ ਦੀ ਮੱਝ ਆ।
ਇਹ ਵੀ ਗੱਭਣ ਤਿਆਰ ਜੇ। ਦੋਵਾਂ ਮਹੀਆਂ ਦਾ ਥਾਂ ਜਿੰਨੇ ਲੈ ਕੇ ਰੁਕਦੀ ਆ। ਵੇਖੋ ਮਹੀਂ ਦਾ ਕੱਦ ਤੇ ਪਲ ਕਿੱਡਾ ਆ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਮੱਝ ਜਿਹੜੀ ਹੁਣ ਵਿਖਾਉਣ ਲੱਗੇ?
ਇਹ ਵੀ 11-12 ਕਿਲੋ ਮਹੀਂ ਝੋਟੀ ਦੁੱਧ ਦਊਗੀ।
ਲਿਆਓ ਫਿਰ ਤੋਰ ਦੋ ਇਹਨਾਂ ਨੂੰ।
ਪ੍ਰੋਪਰ ਦੂਜਾ ਸੂਆ ਹੈ ਝੋਟੀ ਦਾ।
ਠੀਕ ਆ।
ਵੇਖੋ ਥੱਲੇ ਉਹ ਕਿੱਦਾਂ ਥਾਂ ਥੂੰ ਲੱਗਾ ਆ।
ਬਾਕੀ ਚੰਗੀ ਭਰਨੀ ਹੈ ਥੱਲੇ ਹਲੇ, ਹੁਣ ਵੀ ਚੰਗੀ ਦਿਖਣ ਦੀ।
ਅਰੇ ਵੀ 5-4 ਦਿਨ ਲੈ ਜੂਗੀ। ਲੈ ਆ ਥਾਂ ਤੁਹਾਨੂੰ ਵੇਖੋ ਕਿੱਡਾ ਵਿਰਲਾ ਲੱਗਾ ਆ।
ਹਾਂ, ਦੇਖ ਸਕਦੇ ਜੀ ਇੱਕ ਵਾਰੀ।
ਲਾਗੂ ਫੜੀ ਹੋਈ ਦੀ ਮਹੀਂ।
ਬਾਕੀ ਥਣ ਜਿਹੜਾ ਬੜੇ ਗੈਪ ਤੇ ਲੱਗਿਆ। ਇੱਕ ਮਿੰਟ ਰੋਕਿਓ ਨਾ ਇੱਥੇ।
ਰੋਕ।
ਉਹ ਕੀ ਗੱਲ ਹੈ ਤੈਨੂੰ, ਰੁਕ ਜਾ।
ਕਰੀ ਆ ਦੇਖ ਸਕਦੇ ਹਵਾਨੇ ਦਾ ਲਾਗੇ ਤੋਂ ਤੇ ਆ ਥਣ ਵੀ ਤੁਹਾਨੂੰ।
ਥਾਂ ਦੇਖੋ ਕੜਾ ਕੜਾ ਮੋਟਾ, ਕੜਾ ਕੜਾ ਵਿਰਲਾ ਲੱਗਾ। ਖਲੋਣ ਦੇ,
ਲੋ ਤੇ ਨਾ ਭਾਈ ਮੈਂ ਕਰਾਂ।
ਚਲੋ ਜਾਣ ਦਾ ਕੋਈ ਗੱਲ ਨਹੀਂ, ਜਾਣ ਦਾ।
ਚੱਲ ਇੱਥੇ ਖਲੋਣ ਦੇ, ਇੱਥੇ ਖਲੋਣ ਦੇ। ਹਾਂ ਹਾਂ,
ਓਹੋ, ਆ ਗਈ ਉਹਨਾਂ।
ਆ ਥਣ ਤੇ ਦੇਖ ਸਕਦੇ ਜੇ, ਅਗਲੇ ਪਿਛਲੇ ਥਣ ਇੱਕੋ ਜਿਹੇ ਹੀ ਆ ਤੇ ਇੱਕੋ ਜਿਹੇ ਸਾਈਜ਼ ਗੈਪ ਤੇ ਲੱਗੇ ਆ।
ਵਿਰਲੇ ਕੱਡੇ ਲੱਗੇ ਬੰਨ।
ਚਲੋ ਬੰਦ ਵੀਰ ਜੀ।
ਇਹਦਾ ਬੱਚਾ ਲਗਾਈ ਹੁਣ, ਬੱਚਾ ਲਿਆ ਜਾ। ਇਹਦਾ ਲਫਾਫਾ ਵੇਲਾ ਕਿਹੜਾ ਬੱਚਾ ਲੈ ਕੇ ਸਾਡੇ ਦਾ ਝੋਟੀ ਦਾ ਧਰਮ ਰੋਈਏ ਵੇਲਣ ਦੀ।
ਆਹ ਦੇਖ ਸਕਦੇ ਜੀ।
ਲਾ ਲੋ ਹਾਂ ਭਾਈ।
ਇਹ ਬੱਚਾ ਲਿਆ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੇਖ ਲਓ ਵੀਰ ਜੀ, ਭਾਣਾ ਹੀ ਦੇ ਦੇਣੀ ਆ ਅੱਜ। ਉਸ ਹਿਸਾਬ ਨਾਲ ਮਹੀਆਂ ਦੇਣੀਆਂ, ਸਾਰਾ ਸੂਆ ਚੋ ਕੇ ਵਿਸਾਖੀ ਦੀ ਫੇਰ ਉਹਨਾਂ ਦੀਆਂ ਵਿਕ ਜਾਣਾ।
ਅੱਛਾ ਠੀਕ ਆ।
ਦੇ ਦਈਏ 75,000 ਦੀ।
70,000 ਦੀ ਦੇ ਦਈਏ।
ਦੋ ਹੋਰ ਛੋੜ, 68,000 ਦੀ।
ਅੱਛਾ, 68,000 ਦੀ। ਠੀਕ ਹੈ ਜੀ। ਤੇ ਬਾਕੀ ਆਪਣੀ ਪਾਸ ਕਰਕੇ ਖੜੋ। ਤੇ ਹੁਣ ਇੱਕ ਆ ਝੋਟੀ ਚੰਗੇ ਕੱਦ ਕਾਠ 'ਚ ਤੁਹਾਨੂੰ ਦਿਖਾਉਣੀ।
ਤੇ ਲੂਣ ਪਹਿਲਾਂ ਝੋਟੀ ਦੋਂਦੀ,
ਇਹ ਵੀ ਪੂਰੀ ਜੰਮੀ ਪਲੀ ਆ ਜਿਹੜੀ।
ਦੋਂਦੀ ਝੋਟੀ ਆ, ਤੀਜਾ ਦਿਨ ਝੋਟੀ ਸੂਈ ਨੂੰ ਆ ਵੀਰ ਜੀ। 9 ਕਿਲੋ ਬੋਲਾ ਸਟਾਰਟਿੰਗ ਹੋ ਗਈ ਝੋਟੀ ਦੇ ਥੱਲੇ।
ਆ ਬੱਚਾ ਜਿਹਦਾ, ਚਲੋ ਛੱਡ ਦੋ ਥੱਲੇ, ਛੱਡ ਦੋ।
ਹਾਂਜੀ, ਲੈ ਬੱਚਾ ਛੱਡ, ਬੱਚਾ ਲਾ ਕੇ ਵਿਖਾ ਦਈਏ, ਕੋਈ ਵੀਰ ਕਹਿੰਦੀ ਘਰੇ ਆਉਣ ਨਾ ਕਰਦੀ ਹੋਵੇ।
ਬਿਲਕੁਲ ਕੂਲਾ ਬੱਚਾ ਵਾ, ਪਤਾ ਲੱਗ ਜਾਂਦਾ ਵੀ ਔਲ ਉਲ ਤਾਂ ਨਹੀਂ ਕਰਦੀ ਕੋਈ।
ਵੇਖੋ ਬੱਚੇ ਨੂੰ ਦੇਖਦੀ।
ਬਾਕੀ ਇੰਨੀਆਂ ਮੱਝਾਂ 'ਚ ਬੱਝੀ ਆ ਤੇ ਤਾਂ ਵੀ ਕੋਈ ਪਰਵਾਹ ਨਹੀਂ ਕਰਨ ਦੀ।
2 ਕਿਲੋ ਵੀਰ ਜੀ ਦੀ ਗਾੜੀ, 9 ਕਿਲੋ ਬੋਲਾ ਹੋ ਗਿਆ ਥੱਲੇ ਹੁਣ।
ਅੱਛਾ ਜੀ।
ਆ ਬੱਚਾ ਵੇਖੋ, ਤੀਜਾ ਦਿਨ ਝੋਟੀ ਸੂਈ ਨੂੰ ਆ।
ਤੇ ਇਹ ਕਿੰਨਾ ਦੁੱਧ ਭਰੀ ਜਾਊਗੀ?
ਦੁੱਧ ਝੋਟੀ ਨੇ 12 ਕਿਲੋ ਤੋਂ ਬਾਹਰ ਦੇ ਜਾਣਾ ਆ।
ਪਹਿਲੇ ਸੂਏ ਹੀ।
ਪਹਿਲੇ ਸੂਏ ਝੋਟੀ ਨੂੰ ਵੇਖੋ, ਥਣ ਥੁਣ ਕੀ ਪ੍ਰਮਾਤਮਾ ਵੱਲੋਂ ਕੀ ਕੀ ਚੀਜ਼ਾਂ ਲੱਗੀਆਂ ਇਹਨੂੰ।
ਤੇ ਦੰਦੋਂ ਚੈੱਕ ਕੀਤੀ ਆ?
ਦੋਂਦੀ ਵਿਖਾਉਂਦੇ ਉਹ ਦੰਦ ਵੀ ਵਿਖਾ ਦਿੰਦੇ।
ਅੱਛਾ।
ਕੱਦ ਵੇਖੋ ਝੋਟੀ ਦਾ ਕਿੱਡਾ ਆ।
ਕੱਦ ਇਹਦਾ ਵੀ ਉਹ ਮੱਝ ਦਾ ਮੁਕਾਬਲਾ ਹੀ ਕਰਨ ਦਿਆ ਵਾ।
ਲੈ ਹੁਣ ਬੰਨ ਬੱਚਾ।
ਬਾਕੀ ਜੰਮੀ ਪਲੀ ਆ ਪੂਰੀ। ਚਲੋ ਪਰ
ਇੱਧਰ ਵੇਖੋ, ਬੱਚੇ ਨੇ ਮੂੰਹ ਹੀ ਮਾਰਿਆ ਉਸੇ ਆ ਗਈ।
ਦਿਖਾ ਦਾ ਚਵਾ ਫਿਰ ਇਹਦਾ,
ਲੈ ਤਾਂ
ਦਿਖਾ ਦੇ ਚਵਾ ਵੀਰ ਜੀ।
ਦੁੱਧ ਆ ਜਾ।
ਆਹ ਅਗਲੇ ਥਣਾਂ ਦਾ ਚਵਾ ਦੇ ਸਕਦੇ ਜੇ
ਮੂੰਹ ਸਾਫ ਹੈ, ਚਵਾਈ ਤੋਂ ਨਹੀਂ ਮਈ ਕੋਈ ਵੱਡੀ ਫੇਲ ਹੁੰਦੀ ਵੇਖੋ।
ਤੇ ਆ ਪਿਛਲੇ ਥਣਾਂ ਦਾ ਚਵਾ ਦੇ ਸਕਦੇ। ਚਲੋ ਛੱਡ ਦੇ ਇੱਕ ਵਾਰੀ, ਇੱਕ ਵਾਰੀ ਥਣ ਦਿਖਾ ਦਈਏ ਉਹਦੇ।
ਵੇਖੋ ਥਣ ਕਿਤੇ ਝੋਟੀ ਦੇ।
ਆਹ ਦੇ ਸਕਦੇ ਚੰਗੇ ਗੈਪ ਤੇ ਦੋ ਦੋ ਜਿਹੜਾ ਥਣ ਹੈ। ਲਿਆ ਖੋਲੋ ਫਿਰ ਇਹਨੂੰ ਵੀ ਲੈ ਆਓ।
ਵੇਖੋ ਜਿੱਦਾਂ ਨੂੰ ਮਰਜ਼ੀ ਹੋ ਝੋਟੀ ਦੇ ਥੱਲੇ ਲਓ ਵੇਖੋ।
ਦੁੱਧ ਜਿਹੜਾ ਹੁਣ 9 ਲੀਟਰ ਮੌਕੇ ਤੇ ਤਿਆਰ ਦੱਸਦੇ ਆ।
ਵੇਖੋ ਇੱਧਰ ਵੇਖੋ, ਹਾਂ ਸਹੀ ਜਵਾਬ ਵੇਖੋ।
ਲਿਆ ਫਿਰ ਤੋਰੋ ਇਹਨੂੰ।
ਠੰਡੀ ਧੀਰੀ ਝੋਟੀ ਆ। ਚੱਲ
ਦੰਦ ਕਰਾ ਦਈਏ ਤੇ ਚੈੱਕ ਵੀਰ ਜੀ। ਬਾਕੀ ਵੀਰ ਦੇ ਮੋਢੇ ਤੱਕ ਹੀ ਚੱਲ ਜਾਂਦੀ ਹੈ ਇਹ ਵੀ।
ਲੋ ਆ ਛੱਡ ਦੇ।
ਆਹ ਦੇਖ ਸਕਦੇ ਜੀ ਪਿਓਰ ਦੋ ਦੰਦ ਆ ਜਿਹੜੀ, ਪਿਓਰ ਦੋਂਦੀ ਆ, ਜੇ ਹੋਣ ਹੀ ਦਈ ਦੋਂਦੀ ਪੂਰੀ ਹੋਈ ਵੀ ਨਹੀਂ।
ਹੈ ਦੋਂਦੀ ਕੋਈ ਨਹੀਂ ਹੋਈ।
ਬਾਕੀ ਬੜੇ ਕਮਾਲ ਦੀ ਝੋਟੀ ਆ ਜਿਹੜੀ ਦੋ ਦੰਦ ਏਡਾ ਕੱਦ ਕਰ ਗਈ ਆ। ਤੇ ਅਗਲੇ ਸੂਵੇ ਨੂੰ ਝੋਟੀ ਚੰਗੀ ਤਿਆਰ ਹੋਣੀ ਆ, ਵੱਡੀਆਂ ਮੱਝਾਂ ਜਿੱਡਾ ਕੱਦ ਤਾਂ ਹੋ ਵੀ ਗਿਆ ਵਾ। ਲੈ ਜਾਓ ਵੀਰ ਜੀ, ਲੈ ਆਓ। ਆਹ ਦੇਖ ਸਕਦੇ ਜੀ ਥਣ ਵੀ ਬੜਾ ਪਿਆਰਾ ਵਾ ਜਿਹੜਾ ਇਹਦੇ ਕੋਲ। ਜਿਹੜੇ ਕਿਸੇ ਵੀਰ ਨੇ ਘਰੇ ਸ਼ੌਂਕ ਨਾਲ ਝੋਟੀ ਰੱਖਣੀ ਆ ਉਹ ਵੀਰ ਵਾਸਤੇ ਆ ਜਿਹੜੀ ਇਹ।
ਉਹ ਪਾਲੇ ਦਾ ਬੱਚਾ ਲਿਆ।
ਆਹ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ
ਅਸੀਂ ਮੈਂ ਬੱਚਾ ਪਰਚੀ ਸਿੱਧੀ ਲੈ ਗਿਆ। ਹਾਂਜੀ,
ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਵੇਖ ਲੈ ਜੇ ਹੀਰਿਆਂ ਦਾ ਜਿੰਨਾ ਮੁੱਲ ਹੁੰਦਾ ਜਾਇਜ਼ ਤੋਂ ਤੁਸੀਂ ਆਂਦੇ ਲੈ ਲੈਂਦੇ।
ਹਾਂਜੀ, ਆਹ ਦੇਖ ਸਕਦੇ ਜੀ।
ਵੇਖੋ ਥਣ ਕੀ ਲੱਗਾ ਝੋਟੀ ਨੂੰ। ਇੱਧਰ ਵੇਖੋ,
ਫੇਰ ਭਾਵੇਂ ਥੱਲੇ ਬਹਿ ਜਾਓ।
ਵੇਖੋ ਕੋਈ ਝੋਟੀ ਨੂੰ ਪਰਵਾਹ ਹੀ ਕੋਈ ਨਹੀਂ ਇਹਦੇ। ਵੇਖੋ
ਆਇਆ ਨਾ।
ਵੇਖੋ
ਚਲੋ ਛੱਡ ਦਿਓ ਵੀਰ ਜੀ ਹੁਣ। ਤੇ
ਝੋਟੀ ਤੇ ਆਂਦੀ ਰੱਖੋ ਬਾਅਦ ਵਿੱਚੋਂ ਮੈਨੂੰ।
ਹਾਂਜੀ।
95,000 ਦੀ ਝੋਟੀ ਦੇ ਦਈਏ ਖਲੋੜਾ।
92,000 ਦੀ ਦੇ ਦਈਏ।
90,000 ਦੀ।
90 ਦੀ ਦੇ ਦੇਣੀ ਹੈ?
ਤੇ ਹੋਰ ਕਰ ਦਈਏ ਮਾਨਤਾਨ।
88 ਦੀ ਜਾਣ ਦਾ ਫਿਰ।
ਪੂਰੇ 85,000 ਦੀ ਝੋਟੀ ਦੇਣੀ ਆ।
ਅੱਛਾ, 85,000 ਦੀ।
ਬਾਕੀ ਆਪਣੇ ਰੇਟ ਜਿਹੜੇ ਭਾਈ ਕੋਈ ਮਾਨਤਾਨ ਥੋੜਾ ਬਹੁਤਾ ਹੋਣਾ ਆਪਣੀ ਮਰਜ਼ੀ ਨਾਲ।
ਅੱਛਾ।
ਕੋਈ ਵੀਰ 5-7 ਹਜ਼ਾਰ ਦਾ ਗੈਪ ਰੱਖ ਕੇ ਬੇਸ਼ੱਕ ਦੀ ਫੋਨ ਨਾ ਲਾਵੇ, ਇੰਨਾ ਥੱਲੇ ਕੋਈ ਨਹੀਂ ਹੋਣਾ।
ਅੱਛਾ।
ਹਾਂਜੀ।
ਇਹਦਾ ਵੀ ਛੱਡ ਦੋ ਬੱਚਾ ਫਿਰ। ਅਵੇ ਪਹਿਲਾ ਸੂਆ ਹੀ ਆ।
ਇਹ ਵੀ ਪਹਿਲਾਂ ਸੂਈ ਝੋਟੀ, ਚਾਰ ਦੰਦ ਮੂੰਹ ਇਹ ਹੋਣ ਡਈ ਹੈ।
ਅੱਛਾ, ਉਹ ਚਾਰ ਦੰਦ ਆ।
ਹੋਣ ਡਈ ਹੈ, ਇਹਦੇ ਥੱਲੇ 9 ਕਿਲੋ ਦੁੱਧ, ਮਗਰ ਕੱਟੀ ਜੇ, ਉਹਦੇ ਕੱਟਾ ਜੇ ਤੇ ਕੱਟੀ ਜੇ।
ਠੀਕ ਹੈ, ਤੇ ਮਗਰ ਕੱਟੀ ਹੈ। ਤੇ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਇਹ ਵੀ ਦੁੱਧ 11-12 ਕਿਲੋ ਝੋਟੀ ਦੋ, ਵੇਖੋ ਥਣ ਕਿੱਦਾਂ ਦੀ ਝੋਟੀ ਨੂੰ ਲੱਗਾ ਆ।
ਠੀਕ ਹੈ ਜੀ।
ਚਵਾਈਆਂ ਲੱਗੀਆਂ ਕਿ ਤੁਹਾਨੂੰ ਪਤਾ ਝੋਟੀ ਲੈਣੀ ਪਹਿਲਾਂ ਠੰਡੀ ਧੀਰੀ ਤੇ ਚੰਗੀ।
ਹਾਂਜੀ, ਬਾਕੀ ਇਹ ਮੇਨ ਵਾਧਾ ਵੀ ਕਿੰਨੇ ਜਾਨਵਰਾਂ 'ਚ ਬੱਝੀਆਂ ਵਾ, ਭੀੜ ਭੜੱਕਾ ਵਾ, ਤਾਂ ਵੀ ਕੋਈ ਪਰਵਾਹ ਨਹੀਂ ਕਰਦੀ।
ਆ ਤਿੰਨੇ ਝੋਟੀਆਂ ਪਹਿਲਣ ਆਇਆ, ਤਿੰਨੇ ਇੱਕ ਦੂਜੀ ਤੋਂ ਤਾਂ ਤੋਂ ਤਾਂ ਆ।
ਆ ਤਿੰਨ ਤੁਹਾਨੂੰ ਪਹਿਲਾਂ ਝੋਟੀਆਂ ਦਿਖਾਉਣੀਆਂ, ਇੱਕ ਦਿਖਾਤੀ, ਇੱਕ ਆਹ ਵਾ ਤੇ ਇੱਕ ਇਹ ਤੋਂ ਬਾਅਦ ਉਹ ਵੀ ਪਹਿਲਾਂ ਝੋਟੀ ਤੁਹਾਨੂੰ ਦਿਖਾਉਣੀ ਆ। ਪਸਮ ਕੀ ਆ ਜਿਹੜੀ ਇਹ ਵੀ। ਤੇ ਆਹ ਦੇਖ ਸਕਦੇ।
ਇਹ ਥਣ ਝੋਟੀ ਨੂੰ ਕੀ ਚੀਜ਼ਾਂ ਲੱਗੀਆਂ, ਵੇਖੋ ਚਵਾਈਆਂ ਇਹਦੇ।
ਤੇ ਦੂਸਰੇ ਪਿਛਲੇ ਥਣਾਂ ਦਾ ਚਵਾ ਦਿਖਾ ਦੀ। ਠੀਕ ਹੈ ਜੀ।
ਵੇਖੋ
ਲਿਆ ਖੋਲੋ ਫਿਰ, ਤੋਰ ਦਈਏ ਇਹਨੂੰ।
ਕਿਆ ਖੋਲ ਓਏ।
ਅੱਜ ਲੈ ਆਓ ਜੀ।
9 ਕਿਲੋ ਦੁੱਧ ਹੁਣ ਹੋਊਗਾ ਵੀਰ ਜੀ ਝੋਟੀ ਥੱਲੇ।
ਠੀਕ ਹੈ ਜੀ।
ਝੋਟੀ ਇਹ ਵੀ 11-12 ਕਿਲੋ ਦੁੱਧ ਦੇ ਦੂ। ਇੱਕ ਝੋਟੀ ਚੀਜ਼ ਵੀ ਚਾਰ ਦੰਦ ਮੂੰਹ ਪਿਓਰ ਹੋਊਗੀ।
ਬਾਕੀ ਨਵੀਆਂ ਝੋਟੀਆਂ ਵਾ, ਗਾਂ ਵੀ ਚਾਰ ਚਾਰ ਸੂਵੇ ਚੋਣ ਵਾਲੀਆਂ ਵਾ।
ਵੇਖੋ ਥੱਲੇ ਝੋਟੀ, ਇਹ ਹੁਣੇ ਝੋਟੀ ਆਈ ਸੀ ਇਹ। ਸਫਾਈਆਂ ਗੱਡੀਆਂ ਝੋਟੀ ਦੀਆਂ।
ਨਿੱਗਰ ਹਵਾਨੇ ਦੀ, ਦੁੱਧ ਇਹਦੇ ਕੋਲ ਵੀ ਹੁਣ ਮੌਕੇ ਤੇ 9 ਲੀਟਰ ਦੱਸਦੇ ਆ।
ਅਰੇ ਆਈ ਹੋਣੇ ਆ ਝੋਟੀ ਲੇਵਾ ਬੜਾ ਚੰਗਾ ਲੈ।
ਅੱਜ ਲੈ ਆਓ ਜੀ। ਆਹ ਦੇਖ ਸਕਦੇ ਜੀ। ਤੇ ਇਹਦਾ ਮੁੱਲ ਫਿਰ ਵੀਰ ਜੀ?
ਵੇਖੋ ਝੋਟੀ।
ਇਹ ਕਿੰਨੇ ਦੀ ਦੇ ਦਈਏ? ਆਹ ਦੇਖ ਸਕਦੇ ਹਵਾਨਾ ਇਹਦਾ। ਕਿੰਨੇ ਦੀ ਜੱਸ ਨਾ ਕਰੀਏ?
ਦੇ ਦਈਏ 85,000 ਦੀ ਝੋਟੀ।
85 ਦੀ?
ਹਾਂਜੀ।
80,000 ਦੀ ਦਈਏ ਝੋਟੀ।
80 ਦੇ 10 ਕੀ ਮਾਨਦਾਨ ਕਰੀਏ?
78 ਦੀ ਦੇ ਦਿਓ।
ਪੂਰੇ 75,000 ਦੀ ਝੋਟੀ ਦੇ ਦੇਣੀ ਆ।
ਅੱਛਾ, 75,000 ਦੀ।
ਸਾਰਾ ਸੂਆ ਚੋ ਕੇ ਇੰਨੇ ਦੀ ਕੋਈ ਵੇਚ ਲੇ ਭਾਈ।
ਠੀਕ ਹੈ ਜੀ।
ਹਾਂਜੀ।
ਇਹ ਆ ਵੀ ਇਹ ਹੁਣ ਹੈਗੇ ਅੱਜ ਦੇ ਮੁੱਲ।
ਅੱਜ ਦੇ ਮੁੱਲ।
ਹੁਣ ਜਿਸ ਤਰ੍ਹਾਂ ਥੋੜਾ ਬਾਜ਼ਾਰ ਅਜੇ ਚੱਲਣ ਦਿਆ ਉੱਪਰ ਥੱਲੇ, ਬਾਅਦ ਚ ਫੇਰ ਹੋਰ 10 ਦਿਨਾਂ ਨੂੰ,
ਹਾਂਜੀ ਹਾਂਜੀ, ਭਾਣਾ ਦੀਆਂ ਭਾਣਾ ਵੇਚ ਦੇਣੀਆਂ ਆ।
10-20 ਦਿਨਾਂ ਨੂੰ ਫੇਰ ਰੇਟ ਜਿਹੜੇ।
ਹਾਂਜੀ ਹਾਂਜੀ, ਬਾਜ਼ਾਰ ਤੇ ਹੁਣ ਬਾਹਰ ਲੋਕੀ ਬਹੁਤ ਮੁੱਲ ਮੰਗੀ ਤੇ ਵਪਾਰੀ ਕੋਲ ਲੈਣਾ ਡੰਗਰ ਸੌਖਾ ਹੈ, ਬਾਹਰ ਘਰਾਂ ਵਾਲੇ ਤਾਂ ਲੱਖ ਲੱਖ ਰੁਪਈਆ ਝੋਟੀ ਦਾ ਮੰਗਦੇ ਆ।
ਹਾਂਜੀ ਹਾਂਜੀ।
ਹਾਂਜੀ।
ਤੇ ਹੁਣ ਆਹ ਜਿਹੜੀ ਝੋਟੀ ਜੇ?
ਇਹ ਵੀ ਪਹਿਲਾਂ ਸੂਈ, ਇਹ ਪਿਓਰ ਹਰਿਆਣੇ ਝੋਟੀ ਆਈ ਹੈ ਵੀਰ ਜੀ। ਇੱਧਰ ਵੇਖੋ, ਚਾਰ ਦੰਦ ਆ, ਮਗਰ ਇਹਦੇ ਕੱਟਾ ਜੇ, ਹਫਤੇ ਦੀ ਸੂਈ ਜੇ।
ਅੱਛਾ, ਇਹਦੇ ਥੱਲੇ ਭਾਵੇਂ ਇਸ ਤਰ੍ਹਾਂ ਹੀ ਬਹਿ ਜਾਓ। ਠੀਕ, ਆਹ ਦੇਖ ਸਕਦੇ ਜੀ, ਇਸ ਤਰ੍ਹਾਂ ਹੀ ਭਾਵੇਂ ਬਹਿ ਜਾਓ, ਕੋਈ ਪਰਵਾਹ ਨਹੀਂ ਆ।
ਵੇਖੋ ਝੋਟੀ ਕਿਸੇ
ਇੰਨੇ ਜਾਨਵਰਾਂ 'ਚ ਬੱਝੀ ਆ, ਉਸ ਤਰ੍ਹਾਂ ਥੋੜਾ ਡਰਦੇ ਤੇ ਵੱਖਰੀ ਗੱਲ ਹੈ।
ਹਾਂ, ਆ ਤੁਹਾਡੇ ਕੈਮਰੇ ਡਰਦੀ ਆ, ਬਾਕੀ ਇਹਨੂੰ ਪਰਵਾਹ ਹੀ ਕੋਈ ਨਹੀਂ ਝੋਟੀ ਨੂੰ। ਤੇ ਵੇਖੋ
ਆਹ ਦੇਖ ਸਕਦੇ ਜੀ।
ਵੇਖੋ, ਧਾਰ ਲੈਂਦੀ ਆ ਵੇਖੋ।
ਧਾਰ ਵੀ ਗਿੱਜਣ ਦੀ ਆ।
ਹਾਂ ਵੇਖੋ, ਬੱਚਾ ਇਹਦਾ ਉਧਰ ਬੱਚਾ ਪਰਲੇ ਬੰਨੇ, ਤਾਰਾ ਕੱਟਾ ਜਮਾ ਕਰ
ਤੇ ਇਹ ਦੰਦੋਂ ਕਿਸ ਤਰ੍ਹਾਂ ਜੇ?
ਪਿਓਰ ਚਾਰ ਦੰਦ ਹੋ ਗਈ ਵੇਖੋ।
ਅੱਛਾ, ਇਹ ਵੀ ਚਾਰ ਦੰਦ।
ਵੇਖੋ ਝੋਟੀ
ਚਲੋ ਲਿਆ ਖੋਲੋ ਫਿਰ ਇਹਨਾਂ ਨੂੰ ਤੋਰ ਲਈ। ਬਾਕੀ ਇੱਕ ਮਿੰਟ ਛੱਡਿਓ, ਥਣ ਇਹਦੇ ਵੀ ਦਿਖਾ ਦਈਏ।
ਠੰਡੀ ਆ ਧੀਰੀ।
ਅਜੇ ਪਸਮੀ ਨਹੀਂ ਆ ਪੂਰੀ ਤੇ ਥਣ ਬੜਾ ਕਮਾਲ ਦਾ ਇਹਦੇ ਕੋਲ।
ਝੋਟੀ ਸਾਡੀ ਚੰਗੀ, 10 ਕਿਲੋ ਵੀਰ ਜੀ ਦੁੱਧ ਹੋਊਗਾ ਝੋਟੀ ਥੱਲੇ ਹੁਣ। ਵੇਖੋ ਝੋਟੀ ਦਾ ਕੱਦ ਕਾਠ,
ਇਹ ਵੀ ਮੂੰਹੋਂ ਚਾਰ ਦੰਦ ਆ ਤੇ ਬਾਕੀ ਘੋੜੀਆਂ ਵਰਗੀ ਝੋਟੀ ਆ ਜਿਹੜੀ ਇਹ ਵੀ।
ਵੇਖੋ ਝੋਟੀ ਕਿੱਦਾਂ ਥੱਲੇ ਕਿੱਥੇ ਕਿੱਥੇ ਥਣ ਲੱਗਾ ਆ।
ਹੌਲੀ ਹੌਲੀ ਤੋਰ ਦੋ ਵੀਰ ਜੀ। ਅੱਜ ਲੈ ਆਇਆ, ਕੋਈ ਨਹੀਂ। ਆ ਦੇਖ ਸਕਦੇ, ਉਸ ਤਰ੍ਹਾਂ ਥੋੜਾ ਡਰਦੀ ਆ, ਕਈ ਵਾਰੀ ਘਰਾਂ 'ਚ ਬਾਹਰ ਕੱਢੀਆਂ ਨਹੀਂ ਹੁੰਦੀਆਂ ਝੋਟੀਆਂ ਦੇ। ਬਾਕੀ ਕਾਰਾ ਜਿਹਾ ਸਰੀਰ ਆ, ਫੱਬਦੀ ਆ ਝੋਟੀ ਪੂਰੀ। ਇਹ ਆ ਵੀ ਗਾਂ ਵੀ ਚਾਰ ਸੂਏ ਚੋਣ ਵਾਲੀ ਝੋਟੀ ਆ। ਆਹ ਦੇਖ ਸਕਦੇ, ਥੱਲਿਓਂ ਚੰਗੀ ਆ ਤੇ ਬਿਲਕੁਲ ਦੂਰ ਦੂਰ ਜਿਹੜਾ ਥਣ ਲੱਗਾ ਇਹਦਾ। ਆਹ ਦੇਖ ਸਕਦੇ। ਤੇ ਇਹ ਵੀਰ ਜੀ ਉਸ ਤਰ੍ਹਾਂ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਇਹ ਵੀ 13 ਕਿਲੋ ਝੋਟੀ ਕਰ ਦੂਗੀ ਜਿਹਦਾ ਝੋਟੀ 10 ਕਿਲੋ ਦੁੱਧ ਹੁਣ ਝੋਟੀ ਥੱਲੇ ਤਿਆਰ ਹੋ ਗਈ, ਚਾਰ ਦੰਦ ਮੂੰਹ ਹੋਊਗੀ, ਹਰਿਆਣੇ ਝੋਟੀ ਆਈ ਜੇ, ਇਹ ਦੇਸੀ ਨਹੀਂ ਇਹ ਸੂਈ ਹਫਤੇ ਦੀ, ਮਗਰ ਕੱਟਾ ਜਦੇ।
ਸੂਈ ਕਿੰਨੇ ਚਿਰ ਦੀ ਆ? ਤੇ ਇਹਦਾ ਮੁੱਲ
ਦੇ ਦੀ ਝੋਟੀ ਲੱਖ ਦੀ।
ਲੱਖ ਦੇ 95,000 ਦੀ ਦੇ ਦਿਓ।
ਹਾਂਜੀ, 90,000 ਦੀ, ਦੋ ਹੋਰ ਛੋੜ, ਪੂਰੇ 85,000 ਦੀ ਝੋਟੀ ਦੇਣੀ ਆ।
ਅੱਛਾ, 90 ਦੀ ਤੇ ਅੱਛਾ 88 ਦੀ, 85,000 ਦੀ ਦੇ ਦੇਣੀ ਹੈ।
ਵੇਖੋ ਝੋਟੀ ਕੀ ਜੀ, ਇਹਨੇ ਤੋਕੜ ਗੱਭਣ ਵੇਚ ਛੱਡੀ ਦੀ ਆ।
ਠੀਕ ਹੈ ਜੀ। ਬਾਕੀ ਜਿੰਨੇ ਦੀਆਂ ਅੱਜ ਝੋਟੀਆਂ ਸੱਜਣਾ ਵਾ, ਇੰਨੇ ਦੇ ਬਾਅਦ ਚ ਤੋਕੜਾ ਕੱਪਣਾ ਵਿਕਣੀਆਂ ਇਹ ਜਿੰਨੀਆਂ।
ਖਾਣਾ ਇੱਕ ਵਾਰੀ ਵਿਖਾ ਦਿਓ ਕਿੱਥੇ ਕਿੱਥੇ ਝੋਟੀ ਨੂੰ ਲੱਗੇ ਆ।
ਬਾਕੀ ਕੱਦ ਆਪਾਂ ਦੇਖ ਸਕਦੇ, ਇਹਦਾ ਨਾਲ ਦੀ ਮੱਝ ਨਾਲ ਵਿੱਚ ਆ।
ਵੇਖੋ ਕਹਿੰਦੇ ਕਿੱਥੇ ਥਣ ਲੱਗਾ ਝੋਟੀ ਨੂੰ, ਕੀ ਚੀਜ਼ਾਂ ਲੱਗੀਆਂ ਆ।
ਠੀਕ ਹੈ ਜੀ। ਤੇ ਇੱਕ ਆ ਨੀਲੀ ਦੀ ਮੱਝ ਸੂਈ ਸਵਾਈ ਜੇ?
ਸੂਈ ਜੇ ਮਗਰ ਕੱਟੀ ਜੇ, ਪਰਸੋਂ ਦੀ ਸੂਈ ਜੇ।
ਇਹਦੇ ਮਗਰ ਕੱਟੀ ਆ।
ਦੇਖੋ ਬੋਲਾ ਵੀ ਜੀ ਸਟਾਰਟਿੰਗ 10 ਕਿਲੋ ਹੋਊਗਾ ਜੀ।
ਅੱਛਾ, ਇਹ ਕਿੰਨਾ ਕਰੀ ਜਾਊਗੀ?
ਹਾਂਜੀ, ਦੁੱਧ ਇਹ ਵੀ 12 ਤੇ 13 14 ਕਿਲੋ ਦਿੰਦੀ ਏ।
ਇੱਕ ਵਾਰੀ ਆਹ ਦੇਖ ਸਕਦੇ ਥੱਲੇ ਚੰਗੀ ਤਰ੍ਹਾਂ। ਅੱਜ ਲੈ ਆ ਵੀਰ ਜੀ। 12 ਕੁ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਵੀ ਕਹਿੰਦੇ ਕਰੀ ਜਾਊ।
ਵੱਧ ਵੱਧ 13 14 ਕਿਲੋ ਦੁੱਧ ਦਿੰਦੀ ਏ। ਸਰਕਾ ਦੂਜਾ ਸੂਆ ਪਿਓਰ ਝੋਟੀ ਦਾ ਜਿਹੜਾ
ਨੀਲੀ ਦੀ ਝੋਟੀ ਆ। ਬਾਕੀ ਥਣ ਇਹਦਾ ਵੀ ਚੰਗਾ ਦੂਰ ਦੂਰ ਜਿਹੜਾ ਲੱਗਾ।
ਇਹ ਚਵਾਈ ਬਹੁਤ ਚੰਗੀ ਆ। ਤਾਜੀ ਸੂਈ ਆ, ਤੀਜਾ ਦਿਨ ਜੇ ਸੂਈ ਨੂੰ ਵੀ।
ਅੱਜ ਲੈ ਆ ਵੀਰ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਆ।
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ।
ਵਾਹਿਗੁਰੂ।
ਥਣ ਵੇਖੋ, ਲੇਵਾ ਵੇਖੋ ਝੋਟੀ ਦਾ।
ਆਹ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਇਹਦਾ 90,000 ਜੀ।
ਹਾਂਜੀ।
85,000 ਦੀ ਦੇ ਦਈਏ।
82,000 ਦੀ ਦੇ ਦਿਓ।
80,000 ਦੀ।
ਠੀਕ ਹੈ ਜੀ।
2000 ਉਹ ਛੋੜ।
78 ਦੀ।
78 ਦੀ ਦੇਣੀ ਆ।
ਠੀਕ ਹੈ। ਹੁਣ ਲਿਆ ਖੋਲੋ ਫਿਰ।
ਆ ਵੀ ਝੋਟੀ ਸੂਈ ਜੇ। ਇਹਦੇ ਮਗਰ ਕਟਾ ਓਏ, ਇਹਦੇ ਮਗਰ ਵੀ ਕਟਾ ਜੇ।
ਹਾਂ ਕੱਟੀ।
ਇਹ ਵੀ ਸੂਈ ਜੇ 5-6 ਦਿਨਾਂ ਦੀ। ਇਹਦੇ ਕੋਲ ਦੁੱਧ ਵੀਰ ਜੀ 10 ਕਿਲੋ 9 ਕਿਲੋ ਕਰਕੇ ਦੇਣੀ ਹੈ।
ਸੂਆ ਇਹਦਾ?
ਦੂਜਾ।
ਦੂਸਰਾ ਸੂਆ।
ਨਿੱਕੀ ਸਿੰਗੀ ਵੇਖੋ ਝੋਟੀ ਕਿੱਡੀ ਚੰਗੀ ਆ। ਥੱਲਿਓਂ ਕਿੱਡੀ ਸਾਫ ਹੈ ਵੇਖੋ, ਕਿੱਥੇ ਕਿੱਥੇ ਥਣ ਲੱਗਾ ਹੈ। ਲੈ ਛੋਟੀ।
ਲੈ ਜਾ ਵੀਰ ਜੀ। ਬਾਕੀ ਫਿਕਸ ਜੇ ਹਵਾਨੇ ਦੀ ਹੈ ਇਹ ਵੀ। ਬਾਕੀ ਬਿਲਕੁਲ ਗੋਲ ਸਿੰਗ ਦੀ ਝੋਟੀ ਫੱਬਦੀ ਆ।
ਆਈਆਂ ਅੱਜ ਨੇ ਵੀਰ ਜੀ ਹੁਣੇ ਮਈਆਂ ਕੋਈ ਚੋ ਚੋ ਕੇ ਆਈਆਂ, ਬਾਕੀ ਚੋ ਕੇ ਤਸੱਲੀ ਕਰੇ, 9 ਕਿਲੋ ਦੁੱਧ ਕੋਈ ਵੀਰ ਸਮਾਰ ਕੇ ਖੜੇ।
ਥਣ ਜਿਹੜਾ ਇਹਦੇ ਕੋਲ ਵੀ ਬੜਾ ਪਿਆਰਾ ਲੱਗਾ, ਬਿਲਕੁਲ ਦੂਰ ਦੂਰ ਜਿਹੜਾ।
ਚਵਾਈ ਇੱਕ ਨੰਬਰ ਹੋਊਗੀ, ਬਹੁਤ ਸਾਫ ਝੋਟੀ ਆ।
ਆਹ ਦੇਖ ਸਕਦੇ ਹਵਾਨੇ ਦਾ ਵੀ ਲਾਗੇ ਤੋਂ, ਤੇ ਥਣ ਵੀ ਇਹਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਬਿਲਕੁਲ ਦੂਰ ਦੂਰ ਜਿਹੜਾ ਥਣ ਹੈ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਤੇ ਤਾਂ 80,000 ਦੇ।
ਤੇ ਕਿੰਨੇ ਦੀ ਕਰਨੀ ਜੱਸ ਨੂੰ?
ਦੱਸੋ ਕਿੰਨੇ ਦੇ ਦੀ?
75,000 ਦੀ।
ਹਜ਼ਾਰ ਹੋਰ ਛੋੜ, 74 ਦੀ ਇਹ ਵੀ।
ਅੱਛਾ ਚਲੋ, ਬਾਕੀ ਮੌਕੇ ਤੇ ਹੋਰ ਹੋ ਜਾਊਗਾ।
ਹਾਂਜੀ, ਕਰ ਦਾਂਗੇ, ਝੋਟੀ ਚੰਗੀ।
ਤੇ ਆਹ ਜਿਹੜੀ ਮੱਝ ਜੀ ਹੁਣ?
ਇਹ ਵੀ ਸੂਈ ਜੇ, ਇਹਦੇ ਮਗਰ ਵੀ ਕਟਾ ਜੇ, ਇਹਨੂੰ ਸੂਈ ਨੂੰ ਅੱਜ ਪੰਜਵਾਂ ਛੇਵਾਂ ਦਿਨ ਜੇ।
ਅੱਛਾ, ਖੋਲੋ ਫਿਰ।
8 ਕਿਲੋ ਦੁੱਧ ਹੋਊਗਾ ਇਹਦੇ ਕੋਲ ਵੀਰ ਜੀ ਹੁਣ। ਚਵਾਈ ਇਹ 5-6 ਦਿਨ ਹੋ ਗਏ ਸੂਈ ਨੂੰ, ਤਾਜੀ ਸੂਈ ਪੰਜਾਂ ਚਵਾਂ ਦਿਨਾਂ।
ਇਹ ਕਿੰਨੇ ਦਿਨਾਂ ਦੀ ਸੂਈ ਆ ਵੀਰ ਜੀ? 5-6 ਦਿਨ ਹੋ ਗਏ ਸੂਈ ਨੂੰ।
ਚਵਾਈ ਇੱਕ ਨੰਬਰ ਤੇ 8 ਕਿਲੋ ਦੁੱਧ ਹੋਊਗਾ ਥੱਲੇ।
8 ਲੀਟਰ ਹੁਣ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਅੱਜ ਲੈ ਆਇਓ ਜੀ, ਲੈ ਆ ਵੀਰ ਜੀ।
ਫੇਰ ਨਹੀਂ ਚਲਾਉਣਾ। ਤੀਜਾ ਸੂਆ ਪ੍ਰੋਪਰ ਮਹੀਂ ਦਾ, ਬਹੁਤ ਚੰਗੀ ਮਹੀਂ, ਕਿਤੇ ਚੋਣ ਲੱਗੀ ਕਿਤੇ ਕਾਹਨੂੰ ਗੱਲਾਂ। ਕੋਈ ਸਾਂਭ ਵਾਲਾ ਵੀਰ ਲੱਗਦਾ ਦੁੱਧ ਵੀ 10 ਕਿਲੋ ਤੋਂ ਬਾਹਰ ਦੇ ਦੂਗੀ। ਤੇ ਭਾਅ ਵੇਖੋ ਤੋਕੜਾਂ ਵਾਲਾ ਇਹਦਾ।
ਤੇ ਇਹ ਵੀ ਜੀ ਉਤਰਾ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ 10 ਕਿਲੋ ਤੋਂ ਬਾਹਰ ਦੇ ਜੂਗੀ, 10 ਕਿਲੋ ਵੀ ਦੇ, ਜਿਹੜਾ ਭਾਅ ਬਣਾਉਣਾ ਝੱਟ ਵੀ ਦਈਏ ਬਹੁਤ ਆ।
ਕਿੰਨਾ ਇਹਦਾ ਮੁੱਲ?
65,000।
ਹੋਰ ਕਰ ਦਈਏ ਮਾਨ।
ਦੋ ਹੋਰ ਛੱਡ ਦੀ।
ਪੂਰੇ 60,000 ਦੀ ਦੇ ਦਈਏ।
60 ਚੋਂ 10 ਕੀ ਛੱਡਣੀ?
2000 ਛੱਡ ਦੋ।
ਤਿੰਨ ਹੀ।
ਅੱਛਾ, 57,000 ਦੀ ਦੇ ਦੇਣੀ ਹੈ।
57,000 ਦੀ ਦੇ ਦਾਂਗੇ, 57,000 ਦੀ।
ਠੀਕ ਹੈ ਜੀ। ਤੇ ਹੁਣ ਆਹ ਜਿਹੜੀ ਮੱਝ ਜੀ?
ਇਹ ਵੀ ਸੂਈ ਜੇ, ਜਿਹਦਾ ਬੱਚਾ ਮਰ ਗਿਆ, ਬੂਸ਼ੀ ਬਣਾਈ ਏ।
ਅੱਛਾ, ਉਹ ਬੁੱਛੀ ਟੰਗੀ ਇਹਦੀ।
ਕੋਈ ਨੂੰ ਟੀਕਾ ਨਹੀਂ, ਕੋਈ ਪਹਾੜੇ ਦੇ ਨਹੀਂ, ਖੇ ਦੇ ਘਰ ਜਾ ਕੇ ਮਹੀਂ ਟੀਕਾ ਪਹਾੜਾ ਲੈ ਜੇ, ਕਿਰਾਇਆ ਵੀ ਸਾਡਾ ਹੋਊਗਾ, ਮਹੀਂ ਉਸੇ ਵਾਪਸ ਲਿਆਵਾਂਗੇ।
ਹਾਂਜੀ,
ਪਹਾੜੇ ਦੇ ਦੋਵੇਂ ਟਾਈਮ ਚਲੋ 10 ਕਿਲੋ ਦੁੱਧ ਹੋਊਗਾ ਇਹਦੇ।
ਤੋਰੋ ਫਿਰ।
ਇਹ ਮਹੀਂ ਦਾ ਪਲ ਪੁਲ ਵੇਖੋ, ਪਲੀ ਗੱਡੀ ਆ ਮਹੀਂ।
ਦਾ ਜੰਮੀ ਪਲੀ ਚੰਗੀ ਆ ਉਸ ਤਰ੍ਹਾਂ।
10 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਹੁਣ ਇਹਦੇ ਕੋਲ। ਬੱਚਾ ਇਹਦਾ ਮਰ ਗਿਆ ਵਾ, ਮਿਲਦੀ ਬੂਸ਼ੀ ਤੇ ਆ।
ਇਹ ਚਵਾਈ ਇੱਕ ਨੰਬਰ ਹੋਊਗੀ, ਪੋਲੀ ਰੂੰ ਵਰਗੀ ਤੇ ਮੋਟੀ ਚੋਣ।
ਲੈ ਆਓ ਜੀ।
ਇਹ ਕਾ ਮਿਸਤਰੀ ਨੂੰ
ਤੇ ਇਹਦਾ ਫਿਰ ਵੀਰ ਜੀ ਮੁੱਲ?
ਬਾਕੀ ਚੋ ਕੇ ਤਸੱਲੀ ਕਰਕੇ ਖੜੇ, ਖੇਤ ਦੇ ਘਰੇ ਜਾ ਕੇ ਹੁਣ ਵੀ ਵਾਅਦੇ ਨਾਲ ਕਹਿੰਦੇ ਕਿਸੇ ਦੇ ਘਰੇ ਜਾ ਕੇ ਜੇ ਟੀਕਾ ਜੇ ਪਹਾੜਾ ਲੈ ਜੂਗੀ ਨਾ ਮਹੀਂ, ਤੇ ਮਹੀਂ ਪੈਸੇ ਵੀ ਦੇ ਦਾਂਗੇ, ਮਹੀਂ ਵੀ ਛੱਡ ਆਵਾਂਗੇ।
ਹਾਂਜੀ।
ਉਹ ਭੂਸੀ ਜੇ ਦੋਵੇਂ ਟਾਈਮ ਬੱਚੇ ਵਾਂਗੂ ਮਿਲੂਗੀ, ਭਾਵੇਂ ਤਿੰਨ ਵਾਰੀ ਦਿਹਾੜੀ ਦੀ ਚੋ।
ਅੱਛਾ, ਤੇ ਕਿੰਨੇ ਦੀ ਕਰਨੀ ਜੱਸ ਨੂੰ ਵੀ?
ਮਹੀਂ ਦੇ ਵਿੱਚ ਹੀ 74,000 ਦੀ ਉਹਨਾਂ ਲੈਣਾ ਨਹੀਂ ਹੁੰਦਾ, ਬਸ ਠੰਡ ਠੁੰਡ ਠੰਡ ਨਾਲ ਬੱਚੇ ਤੇ ਆਮ ਮਰ ਜਾਂਦੇ ਆ।
ਹਾਂਜੀ ਹਾਂਜੀ।
ਹੁਣ ਮਹੀਂ 70,000 ਦੀ ਦੇ ਦਈਏ,
68,000 ਦੀ ਦੇ ਦਿਓ,
65 ਦੀ ਦੇ ਦਈਏ,
ਤੁਹਾਡੀ ਮਰਜ਼ੀ ਆ।
ਪੂਰੇ 60,000 ਦੀ ਮਹੀਂ ਦੇਣੀ ਆ।
ਅੱਛਾ, ਪੂਰੇ 60।
ਇਹਨੇ ਸੂਆ ਚੋਗੇ ਕੋਈ ਵਿਸਾਖੀ ਦੇ ਵੇਚ ਲੈ, ਸਾਡੀ ਵਪਾਰ ਲੈਣੀ ਤੇ ਮਹੀਂ ਵੇਚਣ ਦੇ ਘਾਟਾ ਆ, ਕਿਉਂਕਿ ਮਹਿੰਗੀ ਮਹੀਂ ਲਈ ਆ, ਦੁੱਧ ਵੀ 10 ਕਿਲੋ ਦੇਣ ਲਈ ਆ ਤੇ ਇਹਨਾਂ ਦੀ ਫੇਰ ਮਹੀਂ ਆ।
ਠੀਕ ਹੈ ਜੀ। ਤੇ ਹੁਣ ਆਹ ਜਿਹੜੀ ਜੇ?
ਇਹ ਪਹਿਲਾਂ ਵੱਛੀ ਸੂਈ ਏ, ਆ ਜੇ ਵੱਛੀ ਮਗਰ ਦੇ ਪੰਜਾਂ ਚਵਾਂ ਦਿਨਾਂ ਦੀ ਸੂਈ ਤਾਜੀ।
ਠੀਕ ਹੈ, ਬੱਚੇ ਦਾ ਹਾਂ, ਇਹਦੀ ਵੱਛੀ ਜੇ। ਬਾਕੀਆਂ ਦੇ ਬੱਚੇ ਕੁਛ ਆ ਬੈਠੇ ਆ ਤੇ ਕੁਛ ਉੱਧਰ ਬੈਠੇ ਆ। ਲਿਆਓ ਫਿਰ।
ਸਾਰੇ ਬੱਚੇ ਸਾਰੇ ਹੋਣਗੇ।
ਕਿੰਨਾ ਇਹਦੇ ਕੋਲ ਦੁੱਧ?
ਦੁੱਧ ਵੀਰ ਜੀ 8 ਕਿਲੋ ਹੋਊਗਾ, ਹੁਣ ਇਹ ਵੱਛੀ ਆਈ ਏ।
ਠੀਕ ਹੈ,
ਬਾਕੀ ਕੋਈ ਰੱਸੀ ਨਹੀਂ ਪਾਉਣੀ, ਠੰਡੀ ਧੀਰੀ, ਥਣ ਕਿਦਾਂ ਦਾ ਲੱਗਾ ਵੈਣ ਨੂੰ,
ਲੈ ਆਓ ਜੀ।
ਸਾਫ ਸੁਥਰੀ। ਥੱਲੇ ਵੇਖੋ ਲੇਵਾ ਕਿੱਡਾ ਸਾਫ ਆ।
ਬਾਕੀ ਥੱਲੇ ਸਫਾਈ ਜੇ ਉਤਰਾ। ਹਲੇ ਤਾਂ ਨਾ ਚਾਰ ਪੰਜ ਬੱਕਰੀਆਂ ਵੀ ਦਿਖਾਉਂਦੇ ਆ।
ਠੀਕ ਹੈ।
ਥਾਣੇ ਤੇ ਦੇਖ ਸਕਦੇ ਜੇ ਇੱਕ ਵਾਰੀ ਗੈਪ ਤੇ ਚੰਗੇ ਤੇ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਦੇ ਦਈਏ 32,000 ਦੀ।
30,000 ਦੀ ਦੇ ਦਿਓ।
ਉਹ ਰੱਸੀ ਲੰਘਾ ਲੰਘਾ ਨਹੀਂ ਭੈਣਾ। ਹਾਂਜੀ, ਉਹ ਦੱਸ ਕੀ ਮਾਣ ਕਰਦੀ ਏ ਯਾਰ।
30,000 ਦੀ ਦੇ ਦਈਏ। 28,000 ਦੀ।
25,000 ਦੀ, ਮਗਰ ਵੀ ਵੱਛੀ ਏ, ਚੋ ਕੇ ਤਸੱਲੀ ਕਰਕੇ ਖੜੇ, ਬਿਨਾਂ ਰੱਸੀ ਬਿਨਾਂ ਮੰਗੇ ਤੋਂ ਵੱਛੀ ਛੱਡ ਕੇ ਦੋ ਡੰਗ ਚੋ ਕੇ ਖੜੇ।
ਅੱਛਾ, 25,000 ਦੀ। ਠੀਕ ਹੈ ਜੀ।
ਹਾਂਜੀ,
ਤੇ ਆਪਣੀ ਕੋ ਤਸੱਲੀ ਕਰਕੇ ਖੜੇ ਹਨ।
ਤਸੱਲੀ ਕਰਕੇ ਖੜੇ ਜੀ।
ਤੇ ਬਾਕੀ ਜਿਹੜਾ ਕੰਮ ਨਵਾਂ ਸ਼ੁਰੂ ਕੀਤਾ ਉਹ ਵੀ ਵਿਖਾ ਦਈਏ ਫਿਰ।
ਚਲੋ ਨਵਾਂ ਹੀ ਲਾ ਲਓ ਭਾਵੇਂ।
ਠੀਕ ਹੈ। ਆਹ ਜਿਹੜੀਆਂ ਬੱਕਰੀਆਂ ਵੀਰ ਜੀ ਬੜੀਆਂ ਡੱਬ ਖੜੱਬੀਆਂ ਲੱਭ ਕੇ ਲਿਆਂਦੀਆਂ ਜੀ।
ਚਲੋ ਠਾ ਭੈਣ ਦੀਆਂ ਪੈਂਦਾ ਹੀ ਓਏ।
ਹਾਂਜੀ,
ਲੈ ਬਸ ਭੈਣ।
ਹੁਣ
ਤੇ ਆ ਵੀਰ ਜੀ ਫਿਰ ਹਰ ਵੀਡੀਓ 'ਚ ਨਵਾਂ ਮਾਲ ਪਿਆ ਕਰੂਗਾ?
ਨਹੀਂ ਨਹੀਂ, ਇਹ ਮਾਲ ਤੁਹਾਨੂੰ ਦੱਸਿਆ ਵੀ ਵਾਂਢਿਓ ਆਇਆ ਵੀ ਗੰਦੀ ਵੇਚਣਾ ਹੀ ਆ।
ਅੱਛਾ, ਠੀਕ ਹੈ, ਕਿ ਫਿਰ ਨਵਾਂ ਕੰਮ ਇਹ ਵੀ ਸ਼ੁਰੂ ਕਰ ਲਿਆ ਵਾ।
ਨਹੀਂ ਨਹੀਂ, ਉਹ ਬੱਕਰੀ ਨਾ ਸੂਣ ਵਾਲੀ ਆ, ਸੂਣ ਵਾਲੀ ਬੱਕਰੀ ਆ।
ਅੱਛਾ, ਉਹ ਸੂਣ ਵਾਲੀ ਆ।
ਪਤਾ ਨਹੀਂ ਉਹ ਗੱਭਣ ਹੁਣ 3 ਮਹੀਨਿਆਂ ਦੀ ਕਿ 4 ਮਹੀਨਿਆਂ ਦੀ ਹੈ, ਸੂਣ ਵਾਲੀ ਏ ਤੇ ਬੱਚੇ ਵੀ ਦੋ ਦਿੰਦੀ ਆ।
ਠੀਕ ਹੈ, ਹੈਗੀ ਸੂਣ ਵਾਲੀ, ਬਾਕੀ ਪਤਾ ਨਹੀਂ ਕਿੰਨੇ ਚਿਰ। ਅੱਛਾ
ਤੇ ਉਹ ਨਾ ਵਿਚਾਰੇ ਉਹਨਾਂ ਦੀ ਮਜਬੂਰੀ ਸੀ ਤੇ ਉਹ ਆਂਦੇ ਦੇ ਦੇਣੇ ਆ, ਤੇ ਇਹਨਾਂ ਕੋਲ ਵੱਢਣ ਵਾਲਾ ਨਾ ਲੈ ਜੇ ਕੋਈ ਪਾਪ ਨਾ ਕਰੇ ਤਾਂ ਲਏ, ਨਹੀਂ ਉਦਾਂ ਨਹੀਂ ਲੈਣੇ ਸੀ।
ਅੱਛਾ।
ਇਹਨਾਂ ਚੋਂ ਕਿਹੜਾ ਕੋਈ ਮੁਨਾਫਾ ਲੈਣਾ ਜਾਂ ਕੁਝ ਵੀ।
ਤੇ ਕੀ ਮੁੱਲ ਇਹਨਾਂ ਦੇ ਫਿਰ?
ਉਹੜੀ ਬੱਕਰੀ ਸੂਣ ਵਾਲੀ ਜੇ, ਉਹਦੇ 10,000 ਦੇ ਤੁਹਾਨੂੰ ਪਤਾ ਬੱਚੇ ਦੋ ਦੇ ਦੇ ਹੋਣੇ ਆ।
ਹਾਂਜੀ। ਹਾਂਜੀ।
ਉਹ ਬੱਕਰੀ 10,000 ਦੀ ਦੇ ਦਾਂਗੇ, 10,000 ਦੀ।
ਬੱਕਰੀ 10,000 ਦੀ। ਤੇ ਆਹ ਦੋ ਜਿਹੜੇ?
ਆ ਇੱਕ ਪੱਠ ਜੇ, ਉਹ ਪੱਠ ਜੇ ਉਹ ਵੀ ਉਹਦਾ ਬਣੀ ਹੈਗੀ, ਉਹਦੀ ਗਰੰਟੀ ਕੋਈ ਨਹੀਂ ਅਜੇ, ਮਹੀਨਾ ਡੇਢ ਹੋਇਆ ਬਣੀ ਨੂੰ।
ਅੱਛਾ। ਠੀਕ ਆ। ਠੀਕ ਆ। ਤੇ ਆ ਪਠੋਰਾ ਜੀ?
ਹਾਂਜੀ, ਉਹ ਪੱਠ ਜਿਹੜੀ ਆ ਉਹ ਵੀ 10,000 9,000 ਦੀ ਦੇ ਦਾਂਗੇ ਉਹ ਵੀ।
ਉਹ 9 ਦੀ, ਤੇ ਆਹ ਪਠੋਰਾ?
ਇਹ ਜਿਹੜਾ ਦੇ ਹੀ ਦੇਣਾ 8,000 ਦਾ।
ਇਹ 8,000 ਦਾ।
ਉਹ ਵੱਡਾ ਬੱਕਰਾ ਜੋ 40 ਕਿਲੋ ਵੀਰ ਜੀ ਉਹ 'ਚ ਮੀਟ ਹੋਊਗਾ।
ਅੱਛਾ।
ਵੇਖੋ ਵਜਨ ਕਿੰਨਾ, ਨਸਲ ਵਾਲਾ, ਪਤਾ ਨਹੀਂ ਕਿਹੜੀ ਨਸਲ ਆ, ਚਲੋ ਸਾਨੂੰ ਇਹਦੇ ਬਾਰੇ ਨਹੀਂ ਪਤਾ ਹੈ, ਨਸਲ ਵਾਲਾ ਆ।
ਹਾਂਜੀ।
ਜੇ ਕਿਸੇ ਨੇ ਬੱਕਰੀਆਂ ਜੇ ਵੀਰ ਨੇ ਰੱਖਣਾ ਉਹਦੇ ਵਾਸਤੇ ਬਹੁਤ ਵਧੀਆ।
ਅੱਛਾ।
ਉਹ ਦੇ ਦਈਏ ਪੂਰੇ ਚੜਕਾਈ ਪੈਸੇ ਵੱਧ ਦੇਣ ਡਿਆ ਨੂੰ ਵੱਢਣ ਵਾਲੇ।
ਹਾਂਜੀ।
20,000 ਦਾ।
ਅੱਛਾ, 20,000 ਦਾ।
ਬੱਕਰੇ ਦਾ ਕੱਦ ਵਜਨ ਵੇਖੋ ਕਿੱਡਾ ਆ, ਇੱਧਰ ਵੇਖੋ ਕਿੱਡਾ ਬੱਕਰਾ ਆ।
ਉਹ 20,000 ਦਾ। ਠੀਕ ਹੈ ਜੀ।
ਹਾਂਜੀ।
ਤੇ ਬਾਕੀ ਕੋਈ 8,000, ਕੋਈ 9,000, ਕੋਈ 10,000 ਦਾ।
ਹਾਂਜੀ,
ਬਾਕੀ ਗਾਵਾਂ ਵੀ ਆਪਣੀਆਂ ਮੱਝਾਂ ਵੀ ਵੇਚ ਚਾਖ ਕੇ, ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ।
ਵੇਖੋ ਕਿੱਡਾ ਬੱਕਰਾ ਆ।